ਜੀ, ਉਮੀਦ ਕਰਦੇ ਸਾਰੇ ਠੀਕ ਹੋਣਗੇ ਤੇ ਅੱਜ ਕੱਲ੍ਹ ਦਾ ਨੈਕਸਟ ਵਲੌਗ ਕਰਨੇ ਦਾ ਵਲੌਗ ਤੇ ਇਸ ਸਮੇਂ ਅੱਜ ਮੈਂ ਜਾ ਰਿਹਾ ਮੇਰੇ ਨਾਨਕੇ ਦੀਆਂ ਤੀਆਂ 'ਚ। ਅਸੀਂ ਤਿੰਨ ਜਣੇ ਜਾ ਰਹੇ ਹਾਂ, ਜੱਸੀ ਆਂਟੀ, ਮੰਮਾ। ਅਸੀਂ ਤੁਰ ਕੇ ਜਾ ਰਹੇ ਹਾਂ।
ਤੁਰ ਕੇ ਨੇ ਕਿਹੜਾ ਦੂਰ ਆ,
ਲਾਡੀ ਵਾਂਗੂ ਸਾਹ ਤਾਂ ਨਹੀਂ ਆਉਂਦਾ ਹੈਗਾ ਵਿੱਚ ਤੇਰਾ?
ਨਾ।
ਦਿਓ ਫੜੇ ਫੜੇ।
ਅਸੀਂ ਘਰੋਂ ਜਲਦੀ ਜਲਦੀ ਨਿਕਲੇ, ਪਹਿਲਾਂ ਸਾਡੀ ਸਲਾਹ ਨਹੀਂ ਸੀ ਜਾਣ ਦੀ, ਟਾਈਮ ਤੇ ਸਾਡੀ ਸਲਾਹ ਬਣੀ ਜਾਣ ਦੀ।
ਜੱਸੀ ਆਂਟੀ ਦੀ।
ਤੀਆਂ ਬੰਦ ਹੋਣ ਵਾਲੀਆਂ ਵੀ ਹੋ ਰਹੀਆਂ ਨੇ, ਅਸੀਂ ਹਲੇ ਹੁਣ ਜਾ ਰਹੇ ਹਾਂ।
ਆ ਰਹੀਆਂ ਨੇ।
ਟਾਈਮ ਤੇ ਅੱਖ ਖੁੱਲਦੀ ਹੁੰਦੀ ਹੈ ਵੀ ਹਾਂ ਬਸ ਹੁਣ ਵੀ ਸਰਦਾ ਨਹੀਂ ਹੈਗਾ ਜਾਏ ਬਿਨਾਂ।
ਹੋਰ ਹੁਣ ਤੁਹਾਨੂੰ ਦਿਖਾਵਾਂਗੇ ਤੀਆਂ ਆਪਾਂ।
ਮੰਮਾ, ਕੁੜੀਆਂ ਦਾ ਆ ਰਹੀਆਂ ਨੇ।
ਲਓ ਜੀ, ਅਸੀਂ ਤੀਆਂ ਦੇ ਵਿੱਚ ਪਹੁੰਚ ਚੁੱਕੇ ਹਾਂ ਅਤੇ ਰੌਣਕ ਮੇਲਾ ਸ਼ੁਰੂ ਹੋ ਚੁੱਕਿਆ ਸੀ। ਚਾਰ ਕੁ ਵਜੇ ਤੀਆਂ ਦਾ ਪ੍ਰੋਗਰਾਮ ਸੀ ਜਿਹੜਾ ਸਟਾਰਟ ਹੋ ਗਿਆ ਸੀ। ਅਸੀਂ ਗਏ ਛੇ, ਪੌਣੇ ਛੇ ਵਜੇ ਗਏ ਅਸੀਂ ਅਤੇ ਡੀ ਜੇ ਲੱਗੇ ਹੋਏ ਸੀ, ਪੀਂਘਾਂ ਪਾਈਆਂ ਹੋਈਆਂ ਸੀ ਹੈ ਨਾ, ਕੁੜੀਆਂ ਫੁੱਲ ਇੰਜੋਏ ਕਰ ਰਹੀਆਂ ਸੀ, ਡਾਂਸ ਲੱਗ ਰਹੀਆਂ ਸੀ ਕਰਨ ਅਤੇ ਵੀਡੀਓ ਬਣਾ ਰਹੀਆਂ ਸੀ ਕੁਛ ਹੈ ਨਾ। ਅੱਜ ਕੱਲ੍ਹ ਹਰ ਇੱਕ ਕੋਲ ਮੋਬਾਈਲ ਆ ਅਤੇ ਹਰੇਕ ਆਪਣੀਆਂ ਵੀਡੀਓ ਬਣਾਉਂਦਾ ਅਤੇ ਫੁੱਲ ਗਿੱਧਾ, ਡਾਂਸ। ਬੋਲੀਆਂ ਤਾਂ ਨਹੀਂ ਪਾਈਆਂ ਹੈਗੀਆਂ ਕਿਸੇ ਨੇ, ਪਰ ਡੀਜਿਆਂ ਦੇ ਉੱਤੇ ਸਾਰਿਆਂ ਨੇ ਡਾਂਸ ਕਰਿਆ। ਬੱਚੇ ਕੀ, ਵੱਡੇ ਕੀ, ਸਾਰੇ ਇੰਜੋਏ ਕਰ ਰਹੇ ਸੀ। ਇਹ ਜੱਸੀ ਭੈਣ ਦੀਆਂ ਫਰੈਂਡਾਂ ਸੀ, ਡਾਂਸ ਲੱਗ ਰਹੀਆਂ ਸੀ ਸਾਈਡ 'ਤੇ ਖੂੰਜੇ 'ਤੇ ਕਰਨ। ਮੈਂ ਅਤੇ ਜੱਸੀ ਭੈਣ ਤਾਂ ਬਸ ਡਾਂਸ ਦੇ ਮਾਮਲੇ 'ਚ ਆਈ ਗਈਆਂ, ਆਸ ਤਾਂ ਖੜ੍ਹੇ ਬਸ ਦੇਖੀਏ ਗਏ ਅਤੇ ਉਹ ਲੱਗ ਰਹੀਆਂ ਸੀਗੀਆਂ ਫੁੱਲ ਡਾਂਸ ਕਰਨ, ਇੰਜੋਏ ਕਰ ਰਹੀਆਂ ਸੀ। ਅਤੇ ਚਲੋ ਐਵੇਂ ਹੋ ਜਾਂਦਾ ਹੈ ਨਾ ਵੀ ਊਂ ਤਾਂ ਕੁੜੀਆਂ ਛੇਤੀ ਇਕੱਠੀਆਂ ਨਹੀਂ ਹੁੰਦੀਆਂ ਹੈਗੀਆਂ, ਤੀਆਂ ਦੇ ਬਹਾਨੇ ਨਾਲ ਇਕੱਠੀਆਂ ਹੋ ਜਾਂਦੀਆਂ ਨੇ, ਮਿਲ ਜਾਂਦੀਆਂ ਨੇ ਇੱਕ ਦੂਜੇ ਨੂੰ। ਅਤੇ ਕਈ ਵਾਰ ਕਿਸੇ ਦਾ ਕੰਟੈਕਟ ਵੀ ਨਹੀਂ ਹੁੰਦਾ ਹੈਗਾ ਹੈ ਨਾ, ਵੀ ਐਵੇਂ ਬਹਾਨੇ ਨਾਲ ਜਦੋਂ ਆਉਂਦਾ ਕੋਈ ਅਚਾਨਕ ਮਿਲ ਜਾਂਦੀਆਂ ਨੇ, ਫਿਰ ਵਧੀਆ ਲੱਗਦਾ, ਖੁਸ਼ੀ ਹੁੰਦੀ ਆ ਹੈ ਨਾ ਵੀ ਜਦੋਂ ਕੋਈ ਆਪਦੀ ਸਹੇਲੀ ਮਿਲੇ ਆਪਾਂ ਨੂੰ। ਅਤੇ ਇੱਧਰ ਸਾਡੀਆਂ ਭਾਬੀਆਂ ਬੈਠੀਆਂ ਨੇ, ਤੀਆਂ ਲੱਗ ਰਹੀਆਂ ਨੇ ਦੇਖਣ।
ਪਿਛਲੇ ਸਾਲ ਤੀਆਂ ਸੀ ਜਿਹੜੀਆਂ ਸਾਰਾ ਦਿਨ ਲੱਗੀਆਂ ਸੀ, ਸਵੇਰੇ ਦਸ ਵਜੇ ਤੋਂ ਸ਼ਾਮ ਦੇ ਸੱਤ ਅੱਠ ਵਜੇ ਤੱਕ ਤੀਆਂ ਲੱਗੀਆਂ ਸੀ। ਇਸ ਵਾਰ ਤੀਆਂ ਸ਼ਾਮ ਦੇ ਚਾਰ ਵਜੇ ਸਟਾਰਟ ਹੋਈਆਂ ਨੇ, ਕਿਉਂਕਿ ਪਹਿਲਾਂ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ, ਫਿਰ ਪ੍ਰਬੰਧ ਨਹੀਂ ਹੋਇਆ ਹੈ ਨਾ ਵੀ ਤੀਆਂ ਕਿੱਥੇ ਲਾਈਏ, ਤਾਂ ਔਖਾ ਹੋ ਜਾਂਦਾ। ਫਿਰ ਇੱਕ ਸ਼ੈੱਡ ਸੀ ਆਪਣੇ ਵੀ ਚਲੋ ਉੱਥੇ ਪੀਂਘਾਂ ਪੂੰਘਾਂ ਪਾਈਆਂ, ਉੱਥੇ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ। ਅਤੇ ਇੱਕ ਗਰਮੀ ਬਹੁਤ ਜ਼ਿਆਦਾ ਸੀ, ਚਲੋ ਮੀਂਹ ਨੇ ਕੰਮ ਤਾਂ ਥੋੜ੍ਹਾ ਜਿਹਾ ਗੜਬੜ ਹੋ ਗਿਆ, ਪਰ ਮੀਂਹ ਨਾਲ ਠੰਡ ਜ਼ਰੂਰ ਹੋ ਗਈ, ਥੋੜ੍ਹੀ ਜਿਹੀ ਫਰਕ ਪੈ ਗਿਆ ਮੌਸਮ ਦਾ। ਅਤੇ ਸਾਰੇ ਰਲ ਮਿਲ ਕੇ ਇਸ ਵਾਰ ਤੀਆਂ 'ਚ ਇੰਨਾ ਜ਼ਿਆਦਾ ਮਜ਼ਾ ਨਹੀਂ ਆਇਆ ਜਿੰਨਾ ਪਿਛਲੇ ਸਾਲ ਆਇਆ ਸੀ। ਪਿਛਲੇ ਸਾਲ ਗਿੱਧਾ ਗੁੱਧਾ ਪਾਇਆ, ਕੁੜੀਆਂ ਨੇ ਬੋਲੀਆਂ ਬੁਲੀਆਂ ਪਾਈਆਂ ਹੈ ਨਾ, ਵੀ ਵਧੀਆ ਉਹ ਕਰਿਆ। ਐਤਕੀ ਸਿਰਫ ਡੀਜਿਆਂ 'ਤੇ ਹੀ ਡਾਂਸ ਕਰ ਰਹੀਆਂ ਤੀਆਂ ਸਾਰੀਆਂ। ਅਤੇ ਜਦੋਂ ਤੱਕ ਹੈ ਨਾ ਗਿੱਧਾ ਨਾ ਪਵੇ, ਬੋਲੀ ਨਾ ਪਵੇ, ਉਦੋਂ ਤੱਕ ਮਜ਼ਾ ਨਹੀਂ ਆਉਂਦਾ ਹੈਗਾ। ਤੀਆਂ ਲੱਗਦੀਆਂ ਨਹੀਂ ਹੈਗੀਆਂ ਵੀ ਤੀਆਂ ਨੇ, ਇਹ ਸਿਰਫ ਇੱਕ ਹਲਕੀਆਂ ਫੁਲਕੀਆਂ ਜਿਹੀਆਂ ਤੀਆਂ ਲੱਗਦੀਆਂ ਨੇ ਡੀਜਿਆਂ ਦੇ ਉੱਤੇ। ਤਾਂ ਅਸਲੀ ਮਜ਼ਾ ਤਾਂ ਜਦੋਂ ਗਿੱਧਾ ਪੈਂਦਾ, ਬੋਲੀਆਂ ਪੈਂਦੀਆਂ ਨੇ ਹੈ ਨਾ, ਸਾਰੀਆਂ ਨੱਚਦੀਆਂ ਨੇ, ਉਦੋਂ ਥੋੜ੍ਹਾ ਜਿਹਾ ਜ਼ਿਆਦਾ ਮਜ਼ਾ ਆਉਂਦਾ। ਚਲੋ ਟਾਈਮ ਦੇ ਹਿਸਾਬ ਨਾਲ ਸਾਰਾ ਕੁਛ ਚੇਂਜ ਹੋ ਹੀ ਜਾਂਦਾ ਹੈ ਨਾ। ਵਧੀਆ, ਚਲੋ ਇਹ ਵੀ ਇੱਕ ਉਹ ਆ ਵੀ ਸਾਰੀਆਂ ਬਹਾਨੇ ਨਾਲ ਕੁੜੀਆਂ ਮਿਲ ਜਾਂਦੀਆਂ ਨੇ, ਇਕੱਠੀਆਂ ਹੋ ਜਾਂਦੀਆਂ ਨੇ, ਨਹੀਂ ਛੇਤੀ ਕੁੜੀਆਂ ਇਕੱਠੀਆਂ ਨਹੀਂ ਹੁੰਦੀਆਂ ਹੈਗੀਆਂ। ਵਧੀਆ ਉਪਰਾਲਾ ਕੀਤਾ, ਅੱਜ ਕੱਲ੍ਹ ਤਾਂ ਸਾਰੇ ਪਿੰਡਾਂ 'ਚ ਲੱਗਣ ਲੱਗ ਗਈਆਂ ਤੀਆਂ। ਦੇਖੋ ਦੇਖ ਹਰ ਕੋਈ ਲਵਾਉਣ ਲੱਗ ਗਿਆ, ਵਧੀਆ ਗੱਲ ਆ, ਚਲੋ ਸਾਰੇ ਤੀਆਂ ਦੇਖ ਲੈਂਦੇ ਨੇ।
ਦੇਖੋ ਜੀ, ਆਪਣੀ ਜਸਨੀਤ ਵੀ ਲੱਗ ਗਈ ਨੱਚਣ, ਆਪਦੀਆਂ ਮਾਮੀਆਂ ਦੇ ਹੱਥ ਫੜ ਕੇ ਕਰਤਾ ਇਹਨੇ ਵੀ ਕੰਮ ਸਟਾਰਟ। ਇਹਨੂੰ ਵੀ ਨੱਚਣ ਦਾ ਬਹੁਤ ਸ਼ੌਂਕ ਰਹਿੰਦਾ। ਤੇ ਦੂਸਰੀ ਸਾਈਡ ਕੁੜੀਆਂ ਆਪਦੀਆਂ ਫੋਟੋਆਂ ਵਗੈਰਾ ਲੈ ਰਹੀਆਂ ਨੇ।
ਪਹਿਲਾਂ ਤਾਂ ਜਸਨੀਤ ਕਹਿੰਦੀ ਮੈਂ ਨੱਚਦੀ ਨਹੀਂ, ਜਸਨੀਤ ਨੂੰ ਕਿਹਾ ਵੀ ਨੱਚ ਲਾ ਹੈ ਨਾ, ਵੀ ਸਾਰੇ ਨੱਚਣ ਲੱਗ ਰਹੇ ਨੇ। ਇਹ ਸੰਗਦੀ ਤੀ, ਕਹਿੰਦੀ ਮੈਂ ਨਹੀਂ ਨੱਚਦੀ ਹੈਗੀ। ਫਿਰ ਸਾਡੀ ਭਾਬੀ ਕਹਿੰਦੀ ਆ ਜਾ ਆਪਾਂ ਨੱਚਦੇ ਹਾਂ, ਅਤੇ ਫਿਰ ਭਾਬੀ ਦੇ ਨਾਲ ਨੱਚਣ ਲੱਗ ਗਈਆਂ ਮਾਮੀ ਭਾਣਜੀ ਦੋਨੇ ਜਣੀਆਂ, ਅਤੇ ਫੁੱਲ ਨੱਚੀਆਂ ਦੋਨੇ। ਬਸ ਫਿਰ ਉਹਦੀ ਸੰਗ ਜਿਹੀ ਖੁੱਲ੍ਹ ਗਈ, ਬਸ ਫਿਰ ਤਾਂ ਲੱਗ ਗਈ ਬੱਚਿਆਂ ਨਾਲ ਇੰਜੋਏ ਕਰਨ। ਉੱਥੇ ਫਰੈਂਡਾਂ ਬਣਾ ਲਈਆਂ ਇਹਨੇ ਆਪਦੀਆਂ। ਆਹ ਦੇਖੋ, ਲੱਗ ਗਈ ਆਪਦੀਆਂ ਫਰੈਂਡਾਂ ਨਾਲ ਨੱਚਣ, ਫੁੱਲ ਨੱਚੀ ਇਹ। ਫਿਰ ਆਪਦੀਆਂ ਰੀਲਾਂ ਬਣਾਉਣ ਗਈ ਪਰਲੀ ਸਾਈਡ। ਸਕੂਲ ਦੇ ਵਿੱਚ ਤੀਆਂ ਸੀ, ਉੱਥੇ ਖੂਹ ਵੀ ਬਣਿਆ ਹੋਇਆ, ਵੈਸੇ ਵੀ ਮੋਟਰ ਲੱਗੀ ਹੋਈ ਆ, ਆਲੇ ਦੁਆਲੇ ਖੂਹ ਵਾਂਗੂ ਬਣਾਇਆ ਹੋਇਆ ਉਹਨਾਂ ਨੇ। ਉੱਥੇ ਜਾ ਕੇ ਕਹਿੰਦੀ ਮੇਰੀਆਂ ਰੀਲਾਂ ਬਣਾਈ ਮੰਮਾ, ਅਤੇ ਉੱਥੇ ਰੀਲਾਂ ਬਣਾਈਆਂ, ਨਾਲੇ ਉੱਥੇ ਜਾ ਕੇ ਡਾਂਸ ਕਰਕੇ ਆਈ। ਫਿਰ ਤਾਂ ਲੱਗੀ ਰਹੀ, ਫਿਰ ਤਾਂ ਬਸ ਕਹਿ ਕੇ ਲੈ ਕੇ ਆਈ ਵੀ ਚੱਲ ਘਰੇ ਚੱਲੀਏ ਹੁਣ, ਬਹੁਤ ਡਾਂਸ ਕਰ ਲਿਆ ਵੀ ਥੱਕ ਜਾਏਂਗੀ ਫਿਰ।
ਚਲੋ ਬੱਚਿਆਂ ਨਾਲ ਹੀ ਹੁੰਦਾ ਹੈ ਨਾ ਵੀ ਇੰਜੋਏ ਕਰੇ ਆਉਂਦੇ ਨੇ। ਵੈਸੇ ਤਾਂ ਮੈਂ ਜਾਂਦੀ ਨਹੀਂ ਹੁੰਦੀ ਕਿਤੇ, ਬਸ ਇਹਦੇ ਕਰਕੇ ਜਾਣਾ ਪੈਂਦਾ ਮੈਨੂੰ। ਇਹ ਕਹਿੰਦੀ ਮੈਨੇ ਜਾਣ ਹੀ ਜਾਣਾ, ਫਿਰ ਇਹਨੂੰ ਲੈ ਕੇ ਗਏ ਮੈਂ ਔਰ ਜੱਸੀ। ਇਹ ਤੀਆਂ ਸਾਡੇ ਸਕੂਲ ਦੇ ਵਿੱਚ ਲੱਗੀਆਂ ਸੀ, ਸਕੂਲ ਵਿੱਚ ਪ੍ਰੋਗਰਾਮ ਕਰਵਾਇਆ ਗਿਆ ਤੀ ਤੀਆਂ ਦਾ। ਅਤੇ ਮੇਰੀਆਂ ਫਰੈਂਡਾਂ ਤਾਂ ਆਈਆਂ ਨਹੀਂ ਹੈਗੀਆਂ, ਉਹ ਕਹਿੰਦੇ ਵੀ ਅਗਲੇ ਸੰਡੇ ਨੂੰ ਰੱਖੜੀਆਂ ਨੇ, ਵੀ ਅੱਜ ਫੇਰ ਆਵਾਂਗੇ, ਅਗਲੇ ਸੰਡੇ ਨੂੰ ਫੇਰ ਆਵਾਂਗੇ, ਵੀ ਐਵੇਂ ਰੋਜ਼ ਰੋਜ਼ ਆਉਣਾ ਔਖਾ, ਤਾਂ ਕਰਕੇ ਆਈਆਂ ਨਹੀਂ ਹੈਗੀਆਂ। ਮੈਂ ਕਿਹਾ ਵਾਂ ਚੱਲ ਆ ਜਾਓ, ਵੀ ਅਗਲੇ ਸੰਡੇ ਨੂੰ ਨਾ ਆਇਓ, ਮੈਂ ਕਿਹਾ ਹੁਣ ਹੀ ਰੱਖੜੀ ਬੰਨ੍ਹ ਜਿਓ। ਕਹਿੰਦੀ ਨਾ, ਅਗਲੇ ਸੰਡੇ ਆਵਾਂਗੇ। ਅਤੇ ਚਲੋ ਹਰ ਇੱਕ ਦਾ ਅਲੱਗ ਅਲੱਗ ਪਰਿਵਾਰ ਦਾ ਸੁਭਾਅ ਹੁੰਦਾ ਹੈ ਨਾ, ਆਪਣੇ ਤਾਂ ਹੁਣ ਜ਼ੋਰ ਚੱਲਦਾ ਨਹੀਂ ਹੁੰਦਾ। ਬਾਕੀ ਚਲੋ ਹੁਣ ਫੋਨਾਂ 'ਤੇ ਗੱਲਾਂ ਹੋ ਹੀ ਜਾਂਦੀਆਂ ਨੇ, ਪਰ ਐਂ ਹੁੰਦਾ ਵੀ ਜੇ ਆ ਜੇ ਮਿਲ ਜੇ ਆ ਕੇ ਹੈ ਨਾ ਤਾਂ ਵਧੀਆ ਲੱਗਦਾ ਹੋਰ ਵੀ। ਚਲੋ ਜਿਹੜਿਆਂ ਦੀਆਂ ਮਿਲ ਗਈਆਂ ਆਈਆਂ। ਆ ਹਰਪ੍ਰੀਤ ਦੀ ਫਰੈਂਡ ਆ ਗਈ ਜੀ। ਹਰਪ੍ਰੀਤ ਆਈ ਨਹੀਂ ਹੈਗੀ ਕਿਉਂਕਿ ਮੰਮੀ ਘਰੇ ਨਹੀਂ ਸੀ, ਫਿਰ ਮੈਂ ਵੀ ਆਈ ਹੋਈ ਸੀ ਤਾਂ ਵੀ ਔਖਾ ਹੋ ਜਾਂਦਾ। ਅਤੇ ਚਲੋ ਅਗਲੇ ਸਾਲ ਹਰਪ੍ਰੀਤ ਨੂੰ ਵੀ ਲੈ ਕੇ ਆਵਾਂਗੇ ਹੈ ਨਾ। ਮੈਂ ਸ਼ਾਇਦ ਨਾ ਆਵਾਂ, ਅਗਲੇ ਸਾਲ ਹਰਪ੍ਰੀਤ ਨੂੰ ਭੇਜ ਦੂੰਗੀ, ਕਿਉਂਕਿ ਉਹਦੀਆਂ ਫਰੈਂਡਾਂ ਜ਼ਰੂਰ ਆਉਂਦੀਆਂ ਨੇ ਅਤੇ ਉਹ ਰਹਿ ਜਾਂਦੀ ਆ ਆਈ ਵਾਰ ਮਿਲਣ ਕਣੀਓ। ਮੈਂ ਸੋਚਿਆ ਵੀ ਅਗਲੀ ਵਾਰ ਚੱਲ ਹਰਪ੍ਰੀਤ ਨੂੰ ਹੀ ਭੇਜਾਂਗੇ ਤੀਆਂ ਵਿੱਚ। ਫਿਰ ਉਹਦੀਆਂ ਸਹੇਲੀਆਂ ਮੈਨੂੰ ਪੁੱਛਦੀਆਂ ਰਹਿੰਦੀਆਂ ਨੇ ਵੀ ਹਰਪ੍ਰੀਤ ਨਹੀਂ ਆਈ, ਹਰਪ੍ਰੀਤ ਨਹੀਂ ਆਈ ਹੈਗੀ। ਅਤੇ ਇੱਧਰ ਭਾਬੀਆਂ ਸਾਡੀਆਂ ਲੱਗੀਆਂ ਪਈਆਂ ਨੇ ਨੱਚਣ, ਫੁੱਲ ਮਸਤੀ। ਜਸਨੀਤ ਕਹਿੰਦੀ ਮੰਮਾ ਤੁਸੀਂ ਵੀ ਨੱਚੋ, ਅਤੇ ਫਿਰ ਹੌਲੀ ਹੌਲੀ ਚਲੋ ਅਸੀਂ ਨੇ ਵੀ ਕੰਮ ਸਟਾਰਟ ਕਰਤਾ, ਅਸੀਂ ਵੀ ਥੋੜ੍ਹਾ ਥੋੜ੍ਹਾ ਨੱਚਣ ਲੱਗ ਗਏ ਹੈ ਨਾ। ਫਿਰ ਤੀਆਂ 'ਚ ਆਇਆਂ ਦਾ ਕੀ ਫਾਇਦਾ ਕਹਿੰਦੇ ਜੇ ਥੋੜ੍ਹਾ ਜਿਹਾ ਨੱਚੇ ਵੀ ਨਾ ਹੈ ਨਾ। ਫਿਰ ਅਸੀਂ ਵੀ ਇੰਜੋਏ ਕੀਤਾ ਆਪਦੀਆਂ ਭਾਬੀਆਂ ਨਾਲ। ਅਤੇ ਪਹਿਲਾਂ ਜੱਸੀ ਭੈਣ ਲੱਗ ਗਈ ਨੱਚਣ ਜਸਨੀਤ ਦੇ ਨਾਲ, ਫਿਰ ਹੌਲੀ ਹੌਲੀ ਮੈਂ ਵੀ ਨੱਚਣ ਲੱਗ ਗਈ ਅਤੇ ਨਾਲ ਨਾਲ ਆਪਾਂ ਵੀਡੀਓ ਬਣਾਉਂਦੇ ਰਹੇ। ਇੱਕ ਯਾਦਗੀਰੀ ਬਣ ਜਾਂਦੀ ਆ ਹੈ ਨਾ ਵੀ ਪਹਿਲਾਂ ਤੀਆਂ 'ਚ ਐਂ ਗਏ ਸੀ ਅਤੇ ਅੱਗੇ ਅੱਗੇ ਜਿਵੇਂ ਜਿਵੇਂ ਉਹ ਹੁੰਦਾ ਹੈ ਨਾ। ਅਤੇ ਚਲੋ ਵਧੀਆ ਇੰਜੋਏ ਕਰਿਆ ਅਸੀਂ ਨੇ, ਨੱਚੇ ਕੁੱਦੇ। ਜਿਹੜੇ ਜ਼ਿਆਦਾ ਨੱਚੇ ਉਹ ਤਾਂ ਵਿਚਾਰੇ ਥੱਕ ਗਏ ਹੋਣੇ ਹੈ ਨਾ, ਰਾਤ ਨੂੰ ਲੱਤਾਂ ਦੁਖਣ ਲੱਗ ਗਈਆਂ ਹੋਣੀਆਂ। ਕਦੇ ਕਦੀ ਮੌਕਾ ਮਿਲਦਾ ਨੱਚਣ ਕੁੱਦਣ ਦਾ, ਤਾਂ ਮੈਨੂੰ ਲੱਗਦਾ ਵੀ ਇੰਜੋਏ ਕਰ ਲੈਣਾ ਚਾਹੀਦਾ ਹੁੰਦਾ ਹੈ ਨਾ, ਸੰਗ ਸੰਗ 'ਚ ਰਹਿਣਾ ਨਹੀਂ ਚਾਹੀਦਾ ਹੈਗਾ। ਅਤੇ ਜਸਮੀਨ ਨੂੰ ਉੱਥੇ ਫਰੈਂਡ ਮਿਲ ਗਈ ਉਹਦੀ।
ਤੇ ਹੁਣ ਸੱਤ ਵੱਜਣ ਵਾਲੇ ਹੋ ਗਏ ਜੀ, ਅਸੀਂ ਚੱਲੇ ਘਰ ਨੂੰ ਕਿਉਂਕਿ ਬਹੁਤ ਡਾਂਸ ਕਰ ਲਿਆ।
ਹੋਰ ਬਣਾ ਲਈ।
ਲੈ ਬਣਾ ਲੈ ਮਾਰ ਕੇ।
ਹੋਰ ਹੋਰ ਵੀ ਆ ਦੇਖੋ, ਸ਼ਗਨ ਦਿੰਦੀਆਂ ਨੇ।
ਵੀ ਲੱਡੂ ਵੰਡ ਰਹੇ ਲੇਟ। ਲਓ ਜੀ, ਲੰਘ ਜਾਂਦੇ ਆ, ਤੁਹਾਡਾ ਹੁਕਮ ਮੰਨ ਲੈਨੇ ਆ, ਲੰਘ ਜਾਂਦੇ ਆ, ਲੰਘ ਜਾਂਦੇ ਆ।
ਆਹ ਦੇਖ ਲਓ, ਸੂਈ ਫੁਲਕਾਰੀ ਟਿੱਕਾ ਮੈਨੂੰ ਦੇ ਗਈ ਤੇ ਆਪ ਭੱਜ ਗਈ। ਹੁਣ ਮਾਤਾ ਪਕਾ ਰਹੀ ਹੈ ਗੁਲਗੁਲੇ ਲੱਗਦਾ।
ਜਦ ਉਹਦੀ ਮਾਂ ਨੂੰ ਆ ਪਤਾ ਲੱਗਿਆ, ਉਹਦੀ ਮਾਂ ਨੇ ਦੇਖਿਆ ਵੀ ਇਹਦਾ ਪੰਜ ਹਜ਼ਾਰ ਲੱਗੇ ਵੀ ਪੰਜ ਲੱਖ।
ਹਾਂਜੀ, ਅਸੀਂ ਤੀਆਂ 'ਚ ਜਾ ਆਏ ਹਨਾ। ਕਿ ਅੱਜ ਕੱਲ੍ਹ ਤਾਂ ਤੀਆਂ ਬਸ ਡੀਜਿਆਂ ਦੀ ਹੀ ਰਹਿ ਗਈਆਂ, ਬੋਲੀਆਂ ਬੋਲੀਆਂ ਕਿਸੇ ਨੇ ਕੁਛ ਨਹੀਂ ਪਾਇਆ, ਬਸ ਡੀਜੇ ਚੱਲੀ ਗਏ ਤੇ ਕੁੜੀਆਂ ਨੱਚੀ ਗਈਆਂ ਹਨਾ। ਇੱਕ ਘੰਟਾ ਕੁ ਅਸੀਂ ਲਾਇਆ ਏ, ਪੌਣਾ ਕੁ ਘੰਟਾ ਅਸੀਂ, ਤੇ ਫਿਰ ਹਨੇਰਾ ਵੀ ਹੋ ਰਿਹਾ ਸੀ ਤੇ ਉੱਧਰੋਂ ਦੀਦੀ ਨੇ ਰੋਟੀ ਵੀ ਬਣਾਉਣੀ ਸੀ ਕਿਉਂਕਿ ਬੀਬੀ ਹੈ ਨਹੀਂ, ਬੀਬੀ ਪਿੰਡ ਉੱਥੇ ਜਾ ਰਹੀ ਆ, ਖਰੌਦੀ ਜਾ ਰਹੀ ਆ ਭੈਣ ਕੋਲੇ। ਤੇ ਫਿਰ ਇੱਧਰੋਂ ਮੰਮੀ ਵੀ ਨਾਨਕੇ ਗਈ ਹੋਈ ਤੀ, ਲੇਟ ਆਏ ਨੇ ਇਹ ਵੀ। ਅਸੀਂ ਫਿਰ ਜਲਦੀ ਆ ਗਏ ਵੀ ਜਾ ਕੇ ਘਰੇ ਕੰਮ ਧੰਦੇ ਵੀ ਕਰਨੇ ਨੇ ਹਨਾ। ਮੰਮੀ ਨੇ ਆਉਂਦਿਆਂ ਨੂੰ ਗੁਲਗੁਲੇ ਤੇ ਪਕੌੜੇ ਬਣਾ ਰੱਖੇ ਨੇ। ਮੰਮੀ ਕਹਿੰਦੀ ਚੱਲ ਆਪਾਂ ਤੀਆਂ ਮਨਾ ਲੈਂਦੇ, ਇੱਕ ਦਿਨ ਪਹਿਲਾਂ ਤੀਆਂ ਮਨਾ ਲਈਆਂ, ਉਹਦੇ ਖੀਰ ਪੂੜੇ ਕਰ ਲਏ ਤੇ ਅੱਜ ਮੰਮੀ ਕਹਿੰਦੀ ਪਕੌੜੇ ਬਣਾ ਲੈਂਦੇ ਆ, ਤੇ ਉਹਨਾਂ ਨੇ ਪਕੌੜੇ ਬਣਾ ਲਏ ਹਨਾ। ਤੇ I hope ਤੁਹਾਨੂੰ ਵੀ ਤੀਆਂ ਵਧੀਆ ਲੱਗੀਆਂ ਹੋਣੀਆਂ ਹਨਾ, ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਕਿੱਥੇ ਕਿੱਥੇ ਤੀਆਂ ਲੱਗੀਆਂ ਨੇ ਹਨਾ, ਕਿਹੜੇ ਕਿਹੜੇ ਤੀਆਂ ਵਿੱਚ ਗਏ ਨੇ, ਇੰਜੋਏ ਕਰਿਆ। ਤੇ ਚਲੋ ਜੀ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ ਹਨਾ। ਦਿਓ ਆਗਿਆ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।